ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਜੋ ਅਪਡੇਟ ਤੁਹਾਨੂੰ ਦੇਣੀ ਹੈ ਜੀ, ਉਹ ਹੁਣ ਦੁਪਹਿਰ ਤੋਂ ਲੈ ਕੇ 1 ਵਜੇ ਤੋਂ ਲੈ ਕੇ ਆਥਣ ਦੇ ਸ਼ਾਮ ਦੇ 7 ਵਜੇ ਤੱਕ ਦੀ ਅਪਡੇਟ ਹੋਏਗੀ। ਮੀਂਹ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਦਸਤਕ ਦੇਣਗੇ, ਆਜੋ ਦੇਖਦੇ ਹਾਂ। ਇਸ ਵੇਲੇ ਦੀਆਂ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਦਿਖਾ ਰਹੇ ਹਾਂ ਜੀ। ਦੁਪਹਿਰ ਦੇ 1 ਵੱਜ ਰਹੇ ਨੇ। ਪੰਜਾਬ ਦੇ ਵਿੱਚ ਬੱਦਲ, ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਮੁੜ ਤੋਂ ਸ਼ੁਰੂ ਹੋ ਚੁੱਕਿਆ। ਪੱਛਮੀ ਸਿਸਟਮ ਇੱਕ ਵਾਰ ਫਿਰ ਤੋਂ ਸਰਗਰਮ ਹੈ। ਇਸ ਵੇਲੇ ਦੀ ਜੇਕਰ ਆਪਾਂ ਤਸਵੀਰ ਦੇਖਦੇ ਹਾਂ ਤੇ ਸੰਗਰੂਰ, ਮਲੇਰਕੋਟਲਾ, ਧੂਰੀ, ਨਾਭਾ, ਬਰਨਾਲਾ, ਮਾਨਸਾ, ਸੰਗਰੂਰ ਔਰ ਪਟਿਆਲੇ ਦੇ ਕੁਛ ਖੇਤਰ, ਇਹਨਾਂ ਭਾਗਾਂ ਦੇ ਵਿੱਚ ਹਰਿਆਣੇ ਵਾਲੇ ਪਾਸੇ, ਯਾਨੀ ਕਿ ਬਾਰਡਰ ਏਰੀਆ ਤੋਂ ਹਰਿਆਣੇ ਦੇ ਚੜ੍ਹਦੇ ਵੱਲ ਨੂੰ, ਪੰਜਾਬ ਵਾਲੇ ਪਾਸੇ ਨੂੰ ਬੱਦਲ ਜਿਹੜਾ ਬਣ ਰਿਹਾ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਸਤਕ ਦੇਣਗੇ। ਆਉਂਦੇ ਅੱਧੇ ਘੰਟੇ, ਘੰਟੇ ਤੋਂ ਜਿਹੜੀਆਂ ਨੇ ਕਾਰਵਾਈਆਂ ਸ਼ੁਰੂ ਹੋ ਸਕਦੀਆਂ ਨੇ। ਗਰਜ ਲਿਸ਼ਕ ਨਾਲ ਕਿਤੇ ਕਿਤੇ ਗੜ ਗੜ ਜਿਹੜੀ ਇਸ ਵੇਲੇ ਹੋ ਰਹੀ ਹੈ ਅਤੇ ਆਉਂਦੇ ਜਿਹੜੇ 2-3 ਘੰਟੇ ਨੇ, ਇਹ ਜ਼ਿਲ੍ਹੇ ਤਿਆਰ ਰਹਿਣ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਦਰਮਿਆਨੇ ਅਤੇ ਕਿਤੇ ਤੇਜ਼ ਛਰਾਟੇ, ਤੇਜ਼ ਛਰਾਟੇ ਨਾਲ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਜਾਂ ਫਿਰ ਹੋ ਸਕਦਾ ਕਿਤੇ ਕਿਤੇ ਗੜੇਮਾਰ ਜਿਹੜੀ ਆ ਉਹ ਜ਼ਿਆਦਾ ਵੀ ਹੋ ਸਕਦੀ ਹੈ। ਸੋ ਇਹਦੇ ਨਾਲ ਲੱਗਦੇ ਜਿਹੜੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਗੇ ਦੇ ਖੇਤਰ ਔਰ ਬਠਿੰਡੇ ਦੇ ਕੁਛ ਖੇਤਰ, ਯਾਨੀ ਕਿ ਜਿਹੜੇ ਪੱਛਮੀ ਖੇਤਰ ਹੈ ਮਾਲਵੇ ਦੇ, ਬਠਿੰਡਾ, ਮੋਗਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਟੁੱਟਵੇਂ ਛਰਾਟੇ ਲੱਗ ਜਾਣੇ ਤੋਂ ਆਪਾਂ ਇਨਕਾਰ ਨਹੀਂ ਕਰ ਸਕਦੇ, ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ। ਰਾਜਸਥਾਨ ਦੇ ਜਿਹੜੇ ਨਾਲ ਲੱਗਦੇ ਖੇਤਰ ਔਰ ਹਰਿਆਣੇ ਦੇ, ਜਿਨ੍ਹਾਂ ਦੇ ਵਿੱਚ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਚੂਰੂ, ਸਰਸਾ, ਫਤਿਹਾਬਾਦ, ਭਿਵਾਨੀ, ਕੁਰੂਕਸ਼ੇਤਰ, ਅੰਬਾਲਾ, ਜਿਹੜੇ ਕਿ ਬਾਰਡਰ ਏਰੀਆ ਦੇ ਖੇਤਰ ਹੈ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਕਿਤੇ ਕਿਤੇ ਲੱਗ ਸਕਦੇ ਨੇ। ਦੱਸੇ ਹੋਏ ਜ਼ਿਲ੍ਹਿਆਂ ਦੇ ਵਿੱਚੋਂ ਕੁਝ ਖੇਤਰ ਆ ਜਿਹੜੇ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ। ਇਸ ਤੋਂ ਇਲਾਵਾ ਜੀ ਜੇਕਰ ਆਪਾਂ ਦੁਆਬੇ ਦੀ ਗੱਲ ਕਰਦੇ ਹਾਂ, ਦੁਆਬੇ ਦੇ ਵਿੱਚ ਮੀਂਹ ਦੇ ਆਸਾਰ ਸ਼ਾਮ ਤੱਕ 5 ਵਜੇ ਤੱਕ ਬਣ ਜਾਵੇ ਬੱਦਲ ਅਤੇ ਇੱਧਰਲੇ ਪਾਸੇ ਨੂੰ ਕੂਚ ਕਰ ਜਾਵੇ ਤੇ ਫਿਰ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ। ਪੁਆਧ ਖੇਤਰ ਦੇ ਵਿੱਚ ਅੰਬਾਲਾ, ਅੰਬਾਲੇ ਦੇ ਨਾਲ ਲੱਗਦੇ ਖੇਤਰ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਅਤੇ ਰੋਪੜ, ਡੇਰਾਬੱਸੀ, ਇਹਨਾਂ ਭਾਗਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਲੱਗਣ ਦੀ ਉਮੀਦ ਆ ਆਉਂਦੇ 2-3 ਘੰਟਿਆਂ ਦੇ ਦਰਮਿਆਨ। ਸੋ ਇਹ ਜ਼ਿਲ੍ਹੇ ਤਿਆਰ ਰਹਿਣ ਜੀ। ਇਹਨਾਂ ਜ਼ਿਲ੍ਹਿਆਂ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਸਤਕ ਦੇਣਗੇ। ਕੁਝ ਖੇਤਰ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ ਅਤੇ ਤੇਜ਼ ਹਵਾਵਾਂ 30-40 ਕਿਲੋਮੀਟਰ ਰਫ਼ਤਾਰ ਦੀਆਂ ਚੱਲ ਸਕਦੀਆਂ ਨੇ। ਸੋ ਇਹ ਸਾਰਾ ਜਿਹੜਾ ਕੁਝ ਵਾਪਰੇਗਾ ਘਟਨਾਕ੍ਰਮ, ਇਹ 7 ਵਜੇ ਤੱਕ ਵਾਪਰੇਗਾ। ਉਸ ਤੋਂ ਬਾਅਦ ਦੀਆਂ ਜੋ ਅਪਡੇਟਸ ਹੋਣਗੀਆਂ, ਉਹ ਤੁਹਾਡੇ ਨਾਲ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਸਾਂਝੀ ਕਰਾਂਗੇ। ਫਿਲਹਾਲ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਸਤਕ ਦੇਣ ਜਾ ਰਹੇ ਨੇ ਅਤੇ ਗੜੇਮਾਰ ਜਿਹੜੀ ਇਹਨਾਂ ਖੇਤਰਾਂ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ ਜੀ। ਧੰਨਵਾਦ।